4 ਦਹਾ 40, ਗਲ 'ਚ ਪੈ ਗਈ ਆ ਪਯਾਲੀ, ਮੱਤ ਧੀਆਂ ਪੁੱਤਾਂ ਨੇ ਖਾ ਲਈ, ਨਾਮ ਕਿਹੜੇ ਵੇਲੇ ਜਪਣਾ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ ਦੇ ਵਿੱਚ ਗੁਰਸੇਵਕ ਤੁਹਾਨੂੰ ਜ਼ਿੰਦਗੀ ਦਾ ਪਹਾੜਾ ਆਪਦੇ ਢੰਗ ਦੇ ਨਾਲ ਬਹੁਤ ਹੀ ਵਧੀਆ ਤਿਆਰ ਕੀਤਾ ਇਹਨੇ, ਸੋ ਸੁਣਾਊਗਾ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਸੁਣਿਓ ਧਿਆਨ ਨਾਲ।
ਇੱਕ ਦਹਾ ਦਹਾ, ਉਹ ਲੈ ਕੇ ਜਨਮ ਗਵਾਇਆ, ਪੱਲੇ ਕੱਖ ਵੀ ਨਾ ਪਾਇਆ, ਨਾਮ ਕਿਹੜੇ ਵੇਲੇ ਜਪਣਾ। ਦੋ ਦਹਾ 20, ਮੰਗੇ ਪੁੱਤਰ ਅਤੇ ਧੀ, ਕੱਲੀ ਦਾ ਨਹੀਂ ਲੱਗਦਾ ਜੀ, ਉਹ ਨਾਮ ਕਿਹੜੇ ਵੇਲੇ ਜਪਣਾ। ਤਿੰਨ ਦਹਾ 30, ਮਿਲ ਗਏ ਪੁੱਤਰ ਅਤੇ ਧੀ, ਕੱਲੀ ਮਾਇਆ ਕਰੂ ਕੀ, ਨਾਮ ਕਿਹੜੇ ਵੇਲੇ ਜਪਣਾ। ਚਾਰ ਦਹਾ 40, ਗਲ 'ਚ ਪੈ ਗਈ ਆ ਪਯਾਲੀ, ਮੱਤ ਧੀਆਂ ਪੁੱਤਾਂ ਨੇ ਖਾ ਲਈ, ਨਾਮ ਕਿਹੜੇ ਵੇਲੇ ਜਪਣਾ। ਪੰਜ ਦਹਾ 50, ਲੈ ਧੀਆਂ ਪੁੱਤ ਵਿਆਹ, ਸਿਰੋਂ ਭਾਰ ਦਿੱਤਾ ਲਾਹ, ਨਾਮ ਕਿਹੜੇ ਵੇਲੇ ਜਪਣਾ। ਛੇ ਦਹਾ 60, ਸਭ ਹੋ ਗਏ ਵੱਖੋ ਵੱਖ, ਬਾਬਾ ਮਾਰੇ ਮੱਥੇ ਤੇ ਹੱਥ, ਉਹ ਨਾਮ ਕਿਹੜੇ ਵੇਲੇ ਜਪਣਾ। ਸੱਤ ਦਹਾ 70, ਸਭ ਹੋ ਗਏ ਤਿੱਤਰ ਬਿੱਤਰ, ਨਾ ਕੋਈ ਸੱਜਣ ਨਾ ਕੋਈ ਮਿੱਤਰ, ਉਹ ਨਾਮ ਕਿਹੜੇ ਵੇਲੇ ਜਪਣਾ। ਅੱਠ ਦਹਾ 80, ਮੰਗੇ ਦੁੱਧ ਤੇ ਮਿਲਦੀ ਲੱਸੀ, ਗੱਲ ਸੱਚ ਸਿਆਣਿਆਂ ਦੱਸੀ, ਉਹ ਨਾਮ ਕਿਹੜੇ ਵੇਲੇ ਜਪਣਾ। ਨੌ ਦਹਾ 90, ਮੰਜੇ ਵਿੱਚ ਡਿਉਢੀ ਫੱਬੇ, ਬਾਬਾ ਦੇਖੇ ਸੱਜੇ ਖੱਬੇ, ਨਾਮ ਕਿਹੜੇ ਵੇਲੇ ਜਪਣਾ। 10 ਦਹਾ 100, ਬਾਬਾ ਗਿਆ ਲੰਮੀਆਂ ਸੌਂ, ਸਾਰੇ ਵਾਹਿਗੁਰੂ ਕਹੋ, ਨਾਮ ਕਿਹੜੇ ਵੇਲੇ ਜਪਣਾ।
ਸੋ ਦੋਸਤੋ, ਇਹ ਸੀ ਜ਼ਿੰਦਗੀ ਦਾ ਪਹਾੜਾ। ਜੇ ਅਸਲੀਅਤ ਲੱਗਦੀ ਹੈ, ਸੱਚਾਈ ਲੱਗਦੀ ਹੈ, ਜ਼ਿੰਦਗੀ ਦੇ ਵਿੱਚ ਇਹ ਸਭ ਕੁਝ ਹੁੰਦਾ, ਤਾਂ ਵੀਡੀਓ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਵੀ ਜਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।